ਕਰਾਂਗੇ ਉਹਨਾਂ ਵਿਅਕਤੀਆਂ ਦੀ ਜਿਹੜੇ ਕਿ ਆਪਣੀ ਮਰਦਾਨਾ ਤਾਕਤ ਖੋ ਚੁੱਕੇ ਆ ਅਤੇ ਉਹਨਾਂ ਦੇ ਅੰਦਰ ਇੱਕ ਇਹੋ ਜਿਹੀ ਕਮਜ਼ੋਰੀ ਪੈਦਾ ਹੋ ਚੁੱਕੀ ਆ, ਜਿਹੜੀ ਕਿ ਉਹਨਾਂ ਦੇ ਰੰਗ ਨੂੰ ਵੀ ਪੀਲੇਪਨ ਦੇ ਵਿੱਚ ਲਿਆਂਦਾ ਵਾ, ਉਹਨੂੰ ਵੀ ਦੂਰ ਕਰੇਗੀ ਅਤੇ ਤੁਹਾਡੀ ਸਾਰੀ ਕਮਜ਼ੋਰੀ ਜਿਹੜੀ ਆ, ਤੁਹਾਡਾ ਵੀਰਜ ਵੀ ਗਾੜ੍ਹਾ ਕਰੇਗੀ। ਇਹੋ ਜਿਹਾ ਨੁਸਖਾ ਲੈ ਕੇ ਆਇਆ ਦੋਸਤੋ, ਇਹ ਨੁਸਖਾ ਵਰਤ ਕੇ ਦੇਖੋ, ਬਹੁਤ ਛੋਟਾ ਜਿਹਾ ਨੁਸਖਾ ਵਾ। ਜੇ ਤੁਸੀਂ ਖੁਦ ਤਿਆਰ ਕਰ ਸਕਦੇ ਹੋ ਤੇ ਠੀਕ ਹੈ, ਨਹੀਂ ਤੇ ਸਾਡੇ ਕੋਲ ਤੁਸੀਂ ਇਹ ਨੁਸਖਾ ਦਵਾਈ ਤਿਆਰ ਲਿਜਾ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਇਹ ਨੁਸਖਾ ਕੀ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਇੰਦਰਜੌਨ, ਫਿਰ ਲੈਣਾ ਅਸਲੀ ਫੌਲਾਦ ਸ਼ੁੱਧ, ਫਿਰ ਲੈਣਾ ਅਸੀਂ ਕੂੰਜ ਹਰੜ। ਇਹ ਸਾਰੀਆਂ ਚੀਜ਼ਾਂ 10-10 ਗ੍ਰਾਮ ਲੈਣੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਇਹਦੀਆਂ ਮੋਠ ਬਰਾਬਰ ਗੋਲੀਆਂ ਬਣਾ ਕੇ ਇੱਕ ਦਿਨ ਦੇ ਵਿੱਚ ਤਿੰਨ ਵਾਰ ਲੈਣੀਆਂ, ਸਵੇਰੇ, ਦੁਪਹਿਰੇ ਅਤੇ ਰਾਤ ਨੂੰ। ਇਹ ਤਿੰਨੇ ਟਾਈਮ ਕੋਸੇ ਦੇ ਦੁੱਧ ਨਾਲ ਲੈਣੀਆਂ। ਇਹ ਮਰਦ ਦੀ ਜਿਹੜੀ